ਪੁਲਸ ਨੇ ਆਮ ਆਦਮੀ ਪਾਰਟੀ ਦੀ ਨੇਤਾ ਸੋਨੀਆ ਮਾਨ ਨੂੰ ਧਮਕੀ ਦੇਣ ਵਾਲੇ ਦੋਸ਼ੀਆਂ ਨੂੰ ਕੀਤਾ ਗ੍ਰਿਫਤਾਰ ਦੇਖ ਸਕਦੇ ਹੋ ਤੁਸੀਂ ਵੀ ਮੌਕੇ ਦੀਆਂ ਇਹ ਖਾਸ ਤਸਵੀਰਾਂ ਇਹ ਜੀ ਇੱਕ 18 ਦਸੰਬਰ ਨੂੰ ਸਾਡੇ ਕੋਲ ਇੱਕ ਕੰਪਲੇਂਟ ਆਈ ਮੈਡਮ ਸੋਨੀਆ ਮਾਨ ਨੇ ਹਲਕਾ ਇੰਚਾਰਜ ਅਸੈਂਸੀ ਤੋਂ ਆਮ ਆਦਮੀ ਪਾਰਟੀ ਦੇ ਉਹਨਾਂ ਨੂੰ ਕਿਸੇ ਸੋਸ਼ਲ ਮੀਡੀਆ ਤੇ ਕਿਸੇ ਨੇ ਥ੍ਰੈਟ ਕੀਤਾ ਜਾਨੋਂ ਮਾਰਨ ਦੀ ਧਮਕੀਆ ਗੋਲੀਆਂ ਮਾਰ ਕੇ ਜਾਨੋਂ ਮਾਰਨ ਦੀ ਧਮਕੀਆ ਜਿਸ ਬੰਦੇ ਵਿੱਚ ਉਹਨਾਂ ਦੇ ਸੋਸ਼ਲ ਮੀਡੀਆ ਹੈਂਡਲਰ ਨੇ ਇੱਕ ਕੰਪਲੇਂਟ ਕੀਤੀ ਉਸ ਕੰਪਲੇਂਟ ਦੇ ਬਿਹਾਫ ਤੇ ਮਾਨਯੋਗ ਐਸਐਸਪੀ ਸ਼੍ਰੀ 소ਹੇਲ ਮੀਰ ਆਈਪੀਐਸ ਐਸਐਸਪੀ ਅਮਸਰ ਦਿਹਾਤੀ ਜੀ ਵੱਲੋਂ ਤੁਰੰਤ ਕੇਸ ਰਿਸਟਰ ਕਰਨ ਦਾ ਹੁਕਮ ਕੀਤਾ ਔਰ ਇਹ ਐਫਆਈਆਰ ਨੰਬਰ 8 ਥਾਣਾ ਸਾਈਬਰ ਕ੍ਰਾਈਮ ਅਮਸਰ ਰੂਰਲ ਦੇ ਵਿੱਚ ਦਰਜ ਕੀਤੀ ਗਈ ਔਰ ਤਪਤੀ ਸ਼ਰਮ ਕੀਤੀ ਇਸ ਤਪਤੀਸ਼ ਨੂੰ ਮਾਨਯੋਗ ਅਦਿੱਤਯ ਵਾਰਿਆ ਸ਼੍ਰੀ ਦੁਬਾਰਾ ਕਰ ਲਿਆ 2 ਔਰ 1018 4 ਬੀਐਨਐਸ ਤਹਿਤ ਕੇਸ ਰਿਸਟਰ ਕੀਤਾ ਗਿਆ ਔਰ ਤੁਰੰਤ ਇਸ ਕੇਸ ਦੀ ਤਫਤੀਸ਼ ਅਲੱਗ ਟੀਮਾਂ ਬਣਾ ਕੇ ਸ਼ੁਰੂ ਕਰ ਦਿੱਤੀ ਗਈ ਜਿਸ ਦੀ ਇਸ ਦੇ ਸਿਗੇ ਮਾਯੋਗ ਸ਼੍ਰੀ ਅਦਿੱਤਿਆ ਵਾਰੀਅਰ ਐਸਪੀਡੀ ਉਹਨਾਂ ਦੀ ਰਹਿਮਾਈ ਹੇਠ ਅਲੱਗ-ਅਲੱਗ ਟੀਮਾਂ ਨੇ ਟੈਕਨੀਕਲ ਔਰ ਹਿਊਮਨ ਇੰਟੈਲੀਜੈਂਸ ਰਾਹੀਂ ਇਸ ਕੇਸ ਨੂੰ ਟੈਸਟ ਕਰਦਿਆਂ ਹੋਇਆਂ ਇੱਕ ਗੋਪੀ ਨਾਮ ਦਾ ਵਿਅਕਤੀ ਜੋ ਕਿ ਅਲੱਗ-ਅਲੱਗ ਆਈਡੀਆਜ਼ ਪੰਜ ਸੱਤ ਧੜੀਆਂ ਅਲੱਗ-ਅਲੱਗ ਬਣਾ ਕੇ ਉਹ ਧਮਕੀਆਂ ਦੇ ਰਿਆ ਸੀ ਉਹਨੂੰ ਆਈਡੈਂਟੀਫਾਈ ਕਰਕੇ ਇਸ ਕੇਸ ਵਿੱਚ ਨਾਮਜ਼ਦ ਕੀਤਾ ਔਰ ਉਹਦੀ ਤੁਰੰਤ ਗ੍ਰਿਫਤਾਰੀ ਕੀਤੀ ਗਈ। ਕਾਰਨ ਕੀ ਆ ਕਿਉਂ ਧਮਕੀਆਂ ਦਿੱਤੀਆਂ ਜਾ ਰਹੇ ਨੇ ਇਹਦੇ ਵੱਲੋਂ? ਇਹਦੇ ਕਾਰਨ ਇਹਦੇ ਵਿੱਚ ਇਹਦਾ ਜਿਹੜਾ ਪਿਛੋਕੜ ਸੀਗਾ ਇਹ ਥਾਣਾ ਭਿੰਡੀ ਸੈਦਾਂ ਦੇ ਵਿੱਚ ਇਹਦਾ ਪਿੰਡ ਪੈਂਦਾ ਭਿੰਡੀ ਸੈਦਾਂ। ਉੱਥੋਂ ਦਾ ਏ ਉਹ ਸਾਰੇ ਕਾਰਨਾਂ ਨੂੰ ਹਲੇ ਗਹਿਰਾਈ ਨਾਲ ਤਕੀਸ਼ ਕਰਕੇ ਔਰ ਹਰੇਕ ਪੱਖ ਤੋਂ ਹਰੇਕ ਐਂਗਲ ਤੋਂ ਇਸ ਬਾਰੇ ਇਨਵੈਸਟੀਗੇਸ਼ਨ ਜਾਰੀ ਹੈ ਜੀ ਆਮ ਆਦਮੀ ਪਾਰਟੀ ਤੇ ਕਾਂਗਰਸ ਦੀ ਲੜਾਈ ਦਾ ਉਹ ਤਫਤੀਸ਼ ਦਾ ਮੈਟਰ ਹੈ ਜੀ ਉਹ ਹਾਲੇ ਤੇ ਅਰੈਸਟ ਕੀਤੀ ਗਈ ਹੈ ਜਿਸ ਕਰਕੇ ਅੱਜ ਅਰੈਸਟ ਤੋਂ ਬਾਅਦ ਬਾਕੀ ਤਫਤੀਸ਼ ਦੇ ਵਿੱਚ ਜਿੰਦਾ ਜਿੰਦਾ ਪੱਤ ਆਣਗੇ ਉਹ ਤੁਹਾਡੇ ਨਾਲ ਸਾਂਝੇ ਕੀਤੇ ਜਾਣਗੇ ਇਹ ਇਕੱਲਾ ਹੀ ਗੱਸੀ ਨਾਲ ਗੋਲਦੀ ਗਈ ਇਹ ਸਾਰੀਆਂ ਚੀਜ਼ਾਂ ਤਫਤੀਸ਼ ਦੇ ਵਿੱਚ ਆਣ ਗਈਆਂ ਜੀ ਹਾਲੇ ਫਿਲਹਾਲ ਇਹਦੀ ਇੱਕ ਦੀ ਗ੍ਰਿਫਤਾਰੀ ਕੀਤੀ ਗਈ ਹੈ ਉਹ ਮਰੀਦ ਨਾ ਦਿੱਤੇ ਇਹਨੇ ਆਈਡਿ ਬਣਾਈ ਜਿਸ ਨਾਂ ਦੇ ਉੱਤੇ ਇਹਨੇ ਮੈਸੇਜ ਇਹਨੇ ਅਲੱਗ-ਅਲੱਗ 5-6 ਆਈਡੀਆਂ ਅਲੱਗ-ਅਲੱਗ ਬਣਾਈਆਂ ਜੀ ਅਲੱਗ-ਅਲੱਗ ਨਾਵਾਂ ਦੀ ਮੰਛਾ ਕੀ ਹੈ ਮੰਛਾ ਇਹਦੇ ਵਿੱਚ ਹਾਲੇ ਤੱਕ ਜੋ ਸਾਹਮਣੇ ਆ ਇੱਕ ਐਫ ਬੀਏ ਫਸਟ ইয়ার ਦੇ ਵਿੱਚ ਪੜਦਾ ਵਾ ਪ੍ਰਵੋਕ ਹੋ ਕੇ ਜੋ ਮੁੱਢਲੀ ਤਫ਼तीश ਦੇ ਵਿੱਚ ਇਹਨੇ ਤੈਅਸ ਦੇ ਵਿੱਚ ਆਕ ਦਿੱਤਾ ਬਾਕੀ ਜਿਹੜਾ ਵਾ ਇਹਦੇ ਹਰ ਐਂਗਲ ਤੋਂ ਕਿਉਂਕਿ ਇਹ ਮਾਮਲਾ ਥੋੜਾ ਸੀਰੀਅਸ ਆ ਇਹਦਾ ਹਰੇਕ ਐਂਗਲ ਹਲੇ ਖੋਖਣਾ ਜ਼ਰੂਰੀ ਹੈ ਉਮਰ ਕਿੰਨੀ ਚਿਰ ਉਮਰ ਵੀ ਕਹਦਾ ਕੀ ਹੈ ਉਮਰ ਇਹਦੀ ਬੀਏ ਫਸਟ ইয়ার ਦੇ ਵਿੱਚ ਪੜਦਾ ਜੀ ਇਹਨੇ ਇਹਦੇ ਕੁੜੀ ਨਾਂ ਦੇ ਵੀ ਬਣਾਈਆਂ ਗਈਆਂ ਵਾ ਮੁੰਡਿਆਂ ਦੇ ਨਾਂ ਤੋਂ ਹੀ ਬਣਾਈਆਂ ਅਲੱਗ-ਲੱਗ ਆਈਡੀਜ਼ ਇਹਨੇ ਆਪਣੀ ਪਛਾਣ ਨੂੰ ਛਿਪਾਇਆ ਅਲੱਗ-ਲੱਗ ਆਈਡੀਜ਼ ਬਣਾਈਆਂ ਸੋਨੀਆ ਮਾਨ ਨਹੀਂ ਆਮ ਆਦਮੀ ਪਾਰਟੀ ਇਹ ਹਾਲੇ ਤਫਤੀਸ਼ ਕਰ ਰਹੇ ਆ ਜੀ ਤਫਤੀਸ਼ ਤੋਂ ਬਾਅਦ ਜੋ ਪਾਸਾਂਗੇ ਤੁਹਾਨੂੰ ਦੱਸ ਸਾਂਝੇ ਕੀਤੇ ਜਾਣਗੇ ਇਕੱਲਾ ਹੀ ਸੀਗੇ ਦੇ ਨਾਲ ਹੋਰ ਚਿਗੇ ਫਿਲਹਾਲ ਤੇ ਇਕੱਲਾ ਹੀ ਸੀਗੇ ਜੀ ਇਹਦੀ ਆਈਡੀ ਜਿਹੜੀ ਸੀਗੀ ਜਿਸ ਆਈਡੀ ਤੋਂ ਇਹਨੇ ਥ੍ਰੈਟ ਕੀਤਾ ਸੀਗਾ ਉਸ ਆਈਡੀ ਤੋਂ ਹਾਲੇ ਤੱਕ ਇਹਦੇ ਤੱਕ ਪਹੁੰਚੇ ਆ ਅੱਗੋਂ ਤਫਤੀਸ਼ ਦੇ ਵਿੱਚ ਜਿਸ ਤਰ੍ਹਾਂ ਜਿਸ ਤਰ੍ਹਾਂ ਫੈਕਟਸ ਪਤਾ ਲੱਗਣਗੇ ਜਾਂ ਟੈਕਨੀਕਲ ਐਵੀਡੈਂਸ ਆਏਗੀ ਉਹਦੇ ਮੁਤਾਬਕ ਅੱਗੋਂ ਇਹ ਇਹ ਕੰਮ ਕਰਾਜੂਗਾ ਇਹ ਤਫਤੀਸ਼ ਦਾ ਵਿਸ਼ਾ ਹੈ ਜੀ ਇਹ ਗੋਲੀਆਂ ਜਿਹਨੇ ਮਾਰਦੀਆਂ ਇਹਨੂੰ ਪਿੱਛੇ ਲਾਈਆਂ ਗਈਆਂ ਸੀ ਉਹ ਸਾਰੀ ਰਿਕਵਰੀ ਹੋਏਗੀ i